ਸਤਿ ਸ਼੍ਰੀ ਅਕਾਲ ਜੀ। ਮੈਂ ਆਪ ਜੀ ਨਾਲ ਜਿਸ ਵਿਸ਼ੇ 'ਤੇ ਅੱਜ ਗੱਲ ਕਰਨਾ ਚਾਹੁੰਦੀ ਹਾਂ, ਇਹ ਵਿਸ਼ਾ ਬਹੁਤ ਹੀ ਗੰਭੀਰ ਵਿਸ਼ਾ ਹੈ। ਇਸ ਦਾ ਸੰਬੰਧ ਸਾਡੇ ਵਾਤਾਵਰਨ ਦੇ ਨਾਲ ਹੈ। ਦੋਸਤੋ, ਜੇਕਰ ਅਸੀਂ ਗੌਰ ਨਾਲ ਦੇਖੀਏ ਤਾਂ ਸਾਨੂੰ ਪਤਾ ਚੱਲੇਗਾ ਕਿ ਇਸ ਵਾਰ ਸਰਦੀਆਂ ਤੋਂ ਬਾਅਦ ਵੀ ਨਿੰਮ ਦੇ ਰੁੱਖ ਅਜੇ ਤੱਕ ਵੀ ਹਰੇ ਨਹੀਂ ਹੋਏ। ਪੰਜਾਬ ਖੇਤੀਬਾੜੀ ਯੂਨੀਵਰਸਿਟੀ ਦੇ ਜੰਗਲਾਤ ਅਤੇ ਕੁਦਰਤੀ ਸੋਮੇ ਦੇ ਸਰਵੇਖਣ ਤੋਂ ਇਹ ਗੱਲ ਸਾਹਮਣੇ ਆਈ ਹੈ ਕਿ ਇਸ ਵਾਰ ਹਰ ਉਮਰ ਦੇ ਨਿੰਮ 90 ਤੋਂ 95% ਸੁੱਕ ਗਏ ਹਨ। ਨਹਿਰਾਂ ਦੇ ਕੰਢੇ ਲੱਗੇ ਹੋਏ ਨਿੰਮ ਦੇ ਰੁੱਖ, ਸਰਕਾਰੀ ਅਦਾਰਿਆਂ ਵਿੱਚ ਲੱਗੇ ਹੋਏ ਨਿੰਮ ਦੇ ਰੁੱਖ ਬੁਰੀ ਤਰ੍ਹਾਂ ਸੁੱਕੇ ਹੋਏ ਹਨ। ਤਾਂ ਦੋਸਤੋ, ਜਿਵੇਂ ਕਿ ਸਾਨੂੰ ਪਤਾ ਹੈ ਕਿ ਆਪਣੇ ਔਸ਼ਧੀ ਗੁਣਾਂ ਕਾਰਨ ਨਿੰਮ ਨੂੰ ਅਸੀਂ ਡਾਕਟਰ ਬਿਰਖ ਕਹਿੰਦੇ ਹਾਂ। ਨਿੰਮ ਇੱਕ ਅਜਿਹਾ ਪੌਦਾ ਹੈ ਜੋ ਸਾਨੂੰ 24 ਘੰਟੇ ਆਕਸੀਜਨ ਪ੍ਰਦਾਨ ਕਰਦਾ ਹੈ ਅਤੇ ਸਾਡੇ ਵਾਤਾਵਰਨ ਨੂੰ ਸ਼ੁੱਧ ਬਣਾ ਕੇ ਰੱਖਦਾ ਹੈ। ਨਿੰਮ ਦੇ ਹਰ ਭਾਗ ਨੂੰ ਦਵਾਈਆਂ ਬਣਾਉਣ ਲਈ ਵਰਤਿਆ ਜਾਂਦਾ ਹੈ। ਤਾਂ ਦੋਸਤੋ, ਇਹ ਬਹੁਤ ਹੀ ਚਿੰਤਾ ਦਾ ਵਿਸ਼ਾ ਹੈ ਕਿ ਜੇਕਰ ਇਹ ਨਿੰਮ ਇਸੇ ਤਰ੍ਹਾਂ ਸਾਡੇ ਵਾਤਾਵਰਣ ਦੇ ਵਿੱਚੋਂ ਗਾਇਬ ਹੋਣੇ ਸ਼ੁਰੂ ਹੋ ਗਏ, ਤਾਂ ਇਹ ਸਾਡੇ ਵਾਤਾਵਰਣ ਲਈ ਬਹੁਤ ਵੱਡੀ ਖਤਰੇ ਦੀ ਘੰਟੀ ਹੈ। ਤੇ ਆਓ ਜਾਣਦੇ ਹਾਂ ਉਹਨਾਂ ਕੁਝ ਕਾਰਨਾਂ ਕਰਕੇ ਜਿਨ੍ਹਾਂ ਦੇ ਕਾਰਨ ਇਹ ਨਿੰਮ ਸੁੱਕੇ ਹਨ, ਤੇ ਗੱਲ ਕਰਦੇ ਹਾਂ ਉਸ ਜ਼ਿੰਮੇਵਾਰੀ ਦੀ ਜੋ ਸਾਡੀ ਬਣਦੀ ਹੈ, ਅਸੀਂ ਆਪਣੇ ਵਾਤਾਵਰਣ ਪ੍ਰਤੀ ਕੀ ਕਰ ਸਕਦੇ ਹਾਂ। ਦੋਸਤੋ, ਜੇਕਰ ਅਸੀਂ ਗੱਲ ਕਰੀਏ ਕਿ ਪਿੱਛੇ ਦੇਹਰਾਦੂਨ, ਤਾਮਿਲਨਾਡੂ ਵਿੱਚ ਕੁਝ ਨਿੰਮਾਂ ਸੁੱਕਣ ਦੇ, ਕੁਝ ਰੁੱਖ ਸੁੱਕਣ ਦੀਆਂ ਗੱਲਾਂ ਅਸੀਂ ਜ਼ਰੂਰ ਸੁਣੀਆਂ ਹੋਣਗੀਆਂ। ਉਸ ਦਾ ਕਾਰਨ ਸੀ ਡਾਈਬੈਕ ਨਾਮ ਦੀ ਇੱਕ ਬਿਮਾਰੀ, ਜਿਸ ਦੇ ਵਿੱਚ ਇੱਕ ਬਹੁਤ ਹੀ ਗੰਭੀਰ ਕੀੜਾ ਜੋ ਕਿ ਰਸ ਚੂਸਣ ਲਈ ਨਿੰਮ 'ਤੇ ਬੈਠਦਾ ਹੈ ਅਤੇ ਨਿੰਮ ਨੂੰ, ਉਸ ਟਾਹਣੀ ਨੂੰ ਜ਼ਖਮੀ ਕਰ ਦਿੰਦਾ ਹੈ ਅਤੇ ਜਿਸ ਦੇ ਨਾਲ ਪੂਰੀ ਟਾਹਣੀ ਨੂੰ ਉੱਲੀ ਲੱਗ ਜਾਂਦੀ ਹੈ ਅਤੇ ਉਹ ਦਰਖਤ ਸੁੱਕ ਜਾਂਦਾ ਹੈ। ਸਾਨੂੰ ਇਹ ਦੇਖਣਾ ਪਏਗਾ ਕਿ ਰੁੱਖ ਦੇ ਸੁੱਕਣ ਦਾ ਕੀ ਕਾਰਨ ਹੈ। ਜੇਕਰ ਇਸ ਦਾ ਕਾਰਨ ਡਾਈਬੈਕ ਨਾਮ ਦੀ ਇੱਕ ਬਿਮਾਰੀ ਹੈ, ਤਾਂ ਸਾਨੂੰ ਕੁਝ ਸਿਫਾਰਸ਼ੀ ਕੀਟਨਾਸ਼ਕ ਦਵਾਈਆਂ ਦੀ ਵਰਤੋਂ ਕਰਨੀ ਪਏਗੀ।
ਸਰਵੇਖਣ ਤੋਂ ਇਹ ਵੀ ਪਤਾ ਚੱਲਿਆ ਹੈ ਕਿ ਉਹ ਨਿੰਮ ਜਿਨ੍ਹਾਂ ਦੀ ਲਗਾਤਾਰ ਸਿੰਚਾਈ ਕੀਤੀ ਜਾ ਰਹੀ ਸੀ, ਉਹ ਦੂਸਰਿਆਂ ਨਿੰਮਾਂ ਦੇ ਮੁਕਾਬਲੇ ਹਰੇ ਹੋਣੇ ਸ਼ੁਰੂ ਹੋ ਗਏ ਹਨ। ਤਾਂ ਇਹ ਵੀ ਇੱਕ ਕਾਰਨ ਹੋ ਸਕਦਾ ਹੈ ਕਿ ਧਰਤੀ ਦਾ ਪਾਣੀ ਡੂੰਘਾ ਹੋਣ ਕਾਰਨ ਵੀ ਨਿੰਮ ਜਿਹੜੇ ਆ ਉਹ ਸੁੱਕਣੇ ਸ਼ੁਰੂ ਹੋ ਗਏ ਹਨ। ਦੋਸਤੋ, ਸਰਦੀਆਂ ਜਿਹੜੀਆਂ ਸਾਡੀਆਂ ਇਸ ਵਾਰ ਦਸੰਬਰ ਤੋਂ ਲੈ ਕੇ ਮਾਰਚ ਤੱਕ ਬਹੁਤ ਲੰਬੀ ਸਰਦੀ ਪਈ ਹੈ, ਜਿਸ ਵਿੱਚ ਤਾਪਮਾਨ ਬਹੁਤ ਘੱਟ ਰਿਹਾ ਹੈ, ਇਹ ਵੀ ਇੱਕ ਬਹੁਤ ਵੱਡਾ ਕਾਰਨ ਹੈ ਨਿੰਮ ਦੇ ਪੱਤਿਆਂ ਦਾ ਸੁੱਕਣਾ, ਨਿੰਮ ਦੇ ਟਾਹਣੀਆਂ ਦਾ ਸੁੱਕਣਾ। ਪਰ ਜੇਕਰ ਅਸੀਂ ਲਗਾਤਾਰ ਪਾਣੀ ਦਿੰਦੇ ਰਹਾਂਗੇ ਤਾਂ ਇਹ ਨਿੰਮ ਆਪਣੇ ਆਪ ਹੀ ਹਰੇ ਹੋਣੇ ਸ਼ੁਰੂ ਹੋ ਜਾਣਗੇ। ਕਿਉਂ? ਕਿਉਂਕਿ ਇਹ ਇਸ ਸਮੇਂ ਬਹੁਤ ਬੁੱਢੇ ਤੇ ਕਮਜ਼ੋਰ ਤਾਂ ਹੋ ਹੀ ਚੁੱਕੇ ਹਨ। ਇਹਨਾਂ ਨੂੰ ਸਿਉਂਕ ਵੀ ਲੱਗ ਸਕਦੀ ਹੈ, ਜਿਹੜੀ ਇਹਨਾਂ ਨੂੰ ਜੜ੍ਹੋਂ ਪੁੱਟ ਦੇਵੇਗੀ। ਤਾਂ ਸਾਡੀ ਇਹ ਜ਼ਿੰਮੇਵਾਰੀ ਬਣਦੀ ਹੈ ਕਿ ਜੇਕਰ ਸਾਡੇ ਘਰ ਦੇ ਵਿੱਚ ਨਿੰਮ ਦਾ ਰੁੱਖ ਹੈ ਅਤੇ ਉੱਥੇ ਫਰਸ਼ ਲੱਗਿਆ ਹੋਇਆ ਹੈ, ਤਾਂ ਉਸ ਫਰਸ਼ ਨੂੰ ਪੁੱਟ ਕੇ ਅਸੀਂ ਆਸੇ-ਪਾਸੇ ਨਿੰਮ ਦੇ ਪੌਦੇ ਦੀ ਸਿੰਚਾਈ ਕਰੀਏ। ਜੇਕਰ ਇਹ ਰੁੱਖ ਜਨਤਕ ਥਾਵਾਂ 'ਤੇ ਸਾਨੂੰ ਦਿਖਾਈ ਦਿੰਦੇ ਹਨ, ਤਾਂ ਅਸੀਂ ਉਹਨਾਂ ਦੇ ਆਸ-ਪਾਸ ਮਿੱਟੀ ਪੁਟਵਾ ਕੇ ਉਹਨਾਂ ਦੇ ਵਿੱਚ ਲਗਾਤਾਰ ਪਾਣੀ ਪਵਾਈਏ। ਅਸੀਂ ਇਹਨਾਂ ਨਿੰਮਾਂ ਨੂੰ ਹਰਾ ਕਰਨ ਦੀ ਆਪਣੀ ਹਰ ਕੋਸ਼ਿਸ਼, ਹਰ ਸੰਭਵ ਕੋਸ਼ਿਸ਼ ਜੋ ਅਸੀਂ ਕਰ ਸਕਦੇ ਹਾਂ, ਸਾਨੂੰ ਜ਼ਰੂਰ ਕਰਨੀ ਚਾਹੀਦੀ ਹੈ। ਨਹੀਂ ਤਾਂ ਆਉਣ ਵਾਲੇ ਸਮੇਂ ਦੇ ਵਿੱਚ ਇਸ ਵਾਤਾਵਰਨ ਦੇ ਵਿੱਚ ਅਸੀਂ ਆਪਣੇ ਆਪ ਹੀ ਬਹੁਤ ਸਾਰੀਆਂ ਗੰਭੀਰ ਬਿਮਾਰੀਆਂ ਨੂੰ ਸਹੇੜ ਰਹੇ ਹਾਂ। ਉਹ ਬਿਮਾਰੀਆਂ ਜਿਹੜੀਆਂ ਨਿੰਮ ਦਾ ਰੁੱਖ ਸਾਨੂੰ ਹੋਣ ਤੋਂ ਬਚਾ ਰਿਹਾ ਹੈ। ਤਾਂ ਆਓ ਸਾਰੇ ਆਪਾਂ ਰਲ ਕੇ ਹੰਭਲਾ ਮਾਰੀਏ ਅਤੇ ਇਹਨਾਂ ਨਿੰਮ ਦੇ ਰੁੱਖਾਂ ਨੂੰ ਬਚਾਈਏ, ਆਪਣੇ ਵਾਤਾਵਰਨ ਨੂੰ ਬਚਾਈਏ, ਤਾਂ ਕਿ ਅਸੀਂ ਵੀ ਬਚ ਸਕੀਏ ਅਤੇ ਸਾਡੀ ਆਉਣ ਵਾਲੀ ਪੀੜ੍ਹੀ ਵੀ ਇੱਥੇ ਬਹੁਤ ਵਧੀਆ ਤਰ੍ਹਾਂ ਰਹਿ ਸਕੇ। ਧੰਨਵਾਦ ਜੀ।